ਇਹ ਰਾਤ ਸਾਡੀ ਸਿਸਟਰ ਦਾ ਫੋਨ ਆਇਆ ਸੀਗਾ ਕਿ ਮੈਨੂੰ ਮਾਰਦਾ ਕੁੱਟਦਾ ਪਿਆ ਹੈ। ਇਹ ਪਹਿਲਾਂ ਵੀ ਫੋਨ ਆਉਂਦੇ ਹੁੰਦੇ ਸੀ ਕਿ ਮੈਨੂੰ ਮਾਰਦਾ ਏ।
ਝੂਠ ਬੋਲਦੇ ਪਏ, ਮੇਰੇ ਪਾਪਾ ਨੇ ਨਹੀਂ ਖਵਾਈ ਗੋਲੀ, ਕੋਈ ਵੀ ਗੋਲੀ ਨਹੀਂ ਖਵਾਈ ਪਾਪਾ ਨੇ।
ਪੰਦਰਾਂ ਸਾਲ ਪਹਿਲਾਂ ਲੁਧਿਆਣੇ ਤੋਂ ਬੰਗਾ ਸ਼ਹਿਰ ਵਿਆਹੀ ਲੜਕੀ ਦੀ ਸ਼ੱਕੀ ਹਾਲਾਤਾਂ ਵਿੱਚ ਹੋਈ ਮੌਤ। ਮ੍ਰਿਤਕ ਲੜਕੀ ਦੇ ਭਰਾਵਾਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਸਾਡੀ ਲੜਕੀ ਨੇ ਜ਼ਹਿਰੀਲੀ ਚੀਜ਼ ਖਾ ਕੇ ਜਾਂ ਫਿਰ ਖੁਆ ਕੇ ਮਾਰਿਆ ਗਿਆ। ਇਹ ਸਾਡਾ ਜੀਜਾ ਅਸ਼ਵਨੀ ਡਾਬਰ ਅਕਸਰ ਹੀ ਸਾਡੀ ਭੈਣ ਨਾਲ ਕੁੱਟਮਾਰ ਕਰਦਾ ਸੀ। ਕੱਲ੍ਹ ਵੀ ਜਦੋਂ ਸਾਡੀ ਭੈਣ ਨਾਲ ਫੋਨ ਤੇ ਗੱਲ ਹੋਈ ਤਾਂ ਉਹ ਦੱਸ ਰਹੀ ਸੀ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ। ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਸਾਨੂੰ ਪਤਾ ਲੱਗਾ ਕਿ ਸਾਡੀ ਭੈਣ ਨੇ ਕੁੱਟਮਾਰ ਤੋਂ ਤੰਗ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਮਨੀਸ਼ਾ ਡਾਬਰ ਦੀ ਬੇਟੀ ਦੀਆ ਨੇ ਕਿਹਾ ਕਿ ਮੇਰੇ ਪਿਤਾ ਨੇ ਮੇਰੀ ਮੰਮੀ ਨੂੰ ਜ਼ਹਿਰ ਨਹੀਂ ਦਿੱਤੀ। ਲੜਾਈ ਝਗੜਾ ਹੁੰਦਾ ਰਹਿੰਦਾ ਸੀ, ਪਰ ਮੇਰੇ ਪਿਤਾ ਨੇ ਮੇਰੀ ਮੰਮੀ ਨੂੰ ਜ਼ਹਿਰ ਨਹੀਂ ਦਿੱਤੀ। ਮੇਰੇ ਪਾਪਾ ਨੂੰ ਛੱਡ ਦਿਓ।
ਕੀ ਨਾਮ ਹੈ?
ਮੇਰਾ ਅਸ਼ਵਨੀ ਮਹਿਤਾ ਜੀ।
ਕਿਹੜਾ ਸ਼ਹਿਰ ਹੈ?
ਮੈਂ ਲੁਧਿਆਣੇ ਤੋਂ ਜੀ।
ਲੁਧਿਆਣਾ ਤੋਂ। ਤੇ ਲੁਧਿਆਣਾ ਪੂਰਾ ਕੀ ਐਡਰੈਸ ਕੀ ਹੈ?
ਅਮਰਪੁਰਾ ਮਾਤਾ ਵਾਲੀ ਗਲੀ, ਲੁਧਿਆਣਾ।
ਇਹ ਕਿੱਥੇ ਬੰਗਿਆਂ ਤੁਸੀਂ ਆਏ ਥਾਣੇ, ਕੀ ਕਾਰਨ ਹੈ?
ਇਹ ਰਾਤ ਸਾਡੀ ਸਿਸਟਰ ਦਾ ਫੋਨ ਆਇਆ ਸੀਗਾ ਕਿ ਮੈਨੂੰ ਮਾਰਦਾ ਕੁੱਟਦਾ ਪਿਆ ਹੈ। ਇਹ ਪਹਿਲਾਂ ਵੀ ਫੋਨ ਆਉਂਦੇ ਹੁੰਦੇ ਸੀ ਕਿ ਮੈਨੂੰ ਮਾਰਦਾ ਏ।
ਕੌਣ ਮਾਰਦਾ?
ਇਹ ਸਾਡਾ ਜੀਜਾ ਅਸ਼ਵਨੀ ਡਾਬਰ।
ਕਿੱਥੇ?
ਬੰਗੇ। ਤੇ ਉਸ ਚੱਕਰ 'ਚ ਫਿਰ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਕਹਿੰਦੇ ਮੈਨੂੰ ਮਾਰਦਾ ਕੁੱਟਦਾ ਪਿਆ ਹੈ। ਉਹਦੇ ਹੱਥ ਤੇ ਉਸ ਟਾਈਮ ਖੂਨ ਵੀ ਲੱਗਿਆ ਹੋਇਆ ਸੀਗਾ। ਤੇ ਡੈਡੀ ਨੇ ਪੁੱਛਿਆ ਕਿ ਇਹ ਤੇਰੇ ਹੱਥ ਤੇ ਕੀ ਲੱਗਿਆ ਹੈ? ਕਹਿੰਦੀ ਮੇਰੇ ਹੱਥ ਤੇ ਮਹਿੰਦੀ ਲੱਗੀ ਹੋਈ ਹੈ। ਅਸੀਂ ਕਿਹਾ ਮਹਿੰਦੀ ਹੋਊਗੀ। ਫਿਰ ਉਹਨੇ ਫੋਨ ਕੱਟਤਾ। ਫਿਰ ਸਾਨੂੰ ਰਾਤ ਨੂੰ ਬਾਰਾਂ ਵਜੇ ਫੋਨ ਆਇਆ ਕਿ ਭਾਈ ਤੁਹਾਡੀ ਕੁੜੀ ਡੈਥ ਹੋ ਗਈ, ਉਹਨੇ ਗੋਲੀਆਂ ਖਵਾਤੀਆਂ, ਹੁਣ ਖਾ ਲਈਆਂ, ਉਹਨਾਂ ਨੂੰ ਪਤਾ ਹੋਊਗਾ। ਇੰਨੀ ਖਾਣ ਵਾਲੀ ਨਹੀਂ ਹੈਗੀ, ਉਹਦਾ ਚੁੰਡੀ ਤੋਂ ਵੀ ਡਰਦੀ ਸੀ।
ਤੁਸੀਂ ਕੀ ਕਹਿੰਦੇ, ਮਤਲਬ ਜ਼ਬਰਦਸਤੀ?
ਜ਼ਬਰਦਸਤੀ ਖਵਾਈਆਂ ਗਈਆਂ। ਕਾਰਨ ਸਾਨੂੰ ਕਈ ਵਾਰ ਪਹਿਲਾਂ ਵੀ ਫੋਨ ਆਏ ਹੈ ਕਿ ਆਪਣੀ ਕੁੜੀ ਨੂੰ ਲੈ ਜਾਓ ਇੱਥੋਂ, ਮੈਂ ਇਹਨੂੰ ਮਾਰ ਦੂੰਗਾ।
ਨਹੀਂ, ਕੋਈ ਦਾਜ ਦੂਜ ਦੀ ਮੰਗ ਕਰਦੇ ਸੀਗੇ ਕਿ ਉਹ?
ਨਹੀਂ, ਦਾਜ ਦੂਜ ਦੀ ਕੋਈ ਮੰਗ ਨਹੀਂ ਸੀ।
ਨਹੀਂ ਨਹੀਂ ਨਹੀਂ, ਦਾਜ ਦੀ ਨਹੀਂ ਮੰਗ। ਆਪਸੀ ਇਹਨਾਂ ਦਾ ਇਹ ਸੀਗਾ ਜੀ, ਇਹਨਾਂ ਦਾ ਆਪਸੀ ਸੀਗਾ ਜੀ, ਇਹਨਾਂ ਦਾ ਇਹਨਾਂ ਦਾ ਆਪਸੀ ਇਹ ਕਲੇਸ਼ ਸੀਗਾ ਜੀ।
ਉਹ ਕਹਿੰਦੇ
ਇਹਨਾਂ ਦਾ ਕੋਈ ਨਾ ਕੋਈ ਅਹ, ਅਹ, ਇਹਨਾਂ ਦੀ ਕੋਈ ਉਹ ਕੀਤੀ ਸੀ, ਪਾਲਿਸੀ ਕਰਾਈ ਹੋਈ ਸੀ ਇਹਨਾਂ ਦੀ ਕੋਈ ਅੱਠ ਨੌ ਲੱਖ ਰੁਪਏ ਐਫ ਡੀ ਕਰਾਈ ਹੋਈ ਸੀਗੀ। ਉਹਦਾ ਕੋਈ ਚੱਕਰ ਚੱਲਦਾ ਪਿਆ ਸੀ ਨਾ ਆਪਸ ਦੇ ਵਿੱਚ, ਤੇ ਇਹ ਮੰਗਦਾ ਸੀ, ਇਹ ਦਿੰਦੀ ਨਹੀਂ ਸੀਗੀ, ਤਾਂ ਉਹਦੇ ਵਿੱਚ ਦਿੱਕਤ ਆ ਗਈ। ਤਾਂ ਫਿਰ ਉਹਨੇ ਆਪ- ਇਹਨੇ ਮਾਰਤੀ ਤੇ ਭੈਣ ਨੂੰ, ਤੇ ਰੋਜ਼ ਕਹਿੰਦਾ ਸੀਗਾ ਇਹਨੂੰ ਲੈ ਜਾਓ, ਇਹਨੂੰ ਲੈ ਜਾਓ, ਇਹਨੂੰ ਲੈ ਜਾਓ। ਅਸੀਂ ਆਪਣੀ ਕੁੜੀ ਨੂੰ ਸਮਝਾਉਂਦੇ ਸੀਗੇ ਕਿ ਬੇਟਾ ਕੋਈ ਨਹੀਂ, ਘਰ ਤੇਰਾ ਹੀ ਹੈ, ਤੇ ਸਾਨੂੰ ਨਹੀਂ ਪਤਾ ਸੀ ਸਾਡੀ ਕੁੜੀ ਮਾਰ ਦੂ।
ਤੁਹਾਡੀ ਅਹ, ਭੈਣ ਦੇ ਨਾਂ ਦੇ ਉੱਤੇ ਐਫਡੀ ਤੁਸੀਂ ਪੈਸੇ ਦਿੱਤੇ ਸੀਗੇ ਜਾਂ ਕਿ
ਸਾਡੇ ਪੈਸੇ ਨਹੀਂ ਸੀਗੇ, ਉਹਦੇ ਆਪਣੇ ਪੈਸੇ ਸੀਗੇ ਜੋੜੇ ਹੋਏ, ਉੱਧਰ ਹੀ ਜੋੜੇ ਸੀ ਉਹਨੇ।
ਉੱਥੇ?
ਸਾਡੇ ਪੈਸੇ ਨਹੀਂ ਸੀਗੇ।
ਇੱਥੇ ਵਿਆਹ ਕਰ ਵਿਆਹ
ਵਿਆਹ ਕਰਕੇ ਵਿਆਹ ਕਰਕੇ ਪ- ਪ- ਸਾਡੇ ਪੈਸੇ ਨਹੀਂ ਸੀ ਉਹਦੇ ਵਿੱਚ,
ਉਹਨੇ ਆਪੇ ਹੀ ਜੋੜੇ ਸੀਗੇ?
ਉਹਨੇ ਆਪੇ ਜੋੜੇ ਸੀਗੇ।
ਪਾਪਾ ਨੂੰ ਪਲੀਜ਼।
ਜਿਹੜੇ ਕੀ ਨਾਂ ਤੇਰਾ?
ਦੱਸ ਪੁੱਤ, ਦੱਸ ਦੱਸ।
ਕੀ ਨਾਂ ਤੇਰਾ?
ਦੀਆ।
ਦੀਆ, ਕਿੱਥੇ ਰਹਿੰਦੇ ਹੋ?
ਬੰਗਿਆ।
ਕੀ ਹੋਇਆ?
ਝੂਠ ਬੋਲਦੇ ਪਏ, ਮੇਰੇ ਪਾਪਾ ਨੇ ਨਹੀਂ ਖਵਾਈ ਗੋਲੀ, ਕੋਈ ਵੀ ਗੋਲੀ ਨਹੀਂ ਖਵਾਈ ਪਾਪਾ ਨੇ। ਪਾਪਾ ਨੇ ਮਾਰਿਆ ਜ਼ਰੂਰ ਸੀ, ਪਰ ਏਦਾਂ ਗੋਲੀ ਨਹੀਂ ਖਵਾਈ, ਕੁਝ ਨਹੀਂ ਏਦਾਂ ਕੀਤਾ।
ਪਾਪਾ ਨੇ ਮਾਰਿਆ ਕਿਹਨੂੰ?
ਲੜਾਈ ਹੋਈ ਜ਼ਰੂਰ ਸੀ, ਬਟ ਏਦਾਂ ਗੋਲੀ ਨਹੀਂ ਖਵਾਈ, ਏਦਾਂ ਪਾਪਾ ਨਹੀਂ ਕਰਦੇ ਹੈਗੇ ਕਦੇ ਵੀ।
ਬੇਟਾ, ਲੜਾਈ ਕਿਹਦੇ ਨਾਲ ਹੋਈ?
ਮੈਨੂੰ ਨਹੀਂ ਪਤਾ, ਮੈਂ ਅੰਦਰ ਬੈਠੀ ਸੀ ਬਟ।
ਨਹੀਂ, ਪਾਪਾ ਦੀ ਲੜਾਈ ਕਿਹਦੇ ਨਾਲ ਹੋਈ?
ਮੰਮਾ ਨਾਲ।
ਮੰਮਾ ਦਾ ਕੀ ਨਾਂ ਆ?
ਮਨੀਸ਼ਾ।
ਲੜਾਈ ਦਾ ਕਾਰਨ ਕੁਛ ਬੇਟਾ?
ਮੈਨੂੰ ਪਤਾ ਨਹੀਂ, ਮੈਂ ਤਾਂ ਅੰਦਰ ਬੈਠੀ ਸੀ।
ਪਹਿਲਾਂ ਵੀ ਲੜ ਰਹੇ ਜਾਂ ਕਿ ਪਹਿਲੀ ਵਾਰ ਪਹਿਲੀ ਵਾਰ ਲੜਾਈ ਹੋਈ ਹੈ?
ਏਦਾਂ ਪਹਿਲਾਂ ਵੀ ਲੜੇ, ਬਟ ਏਦਾਂ ਇੰਨੀ ਜ਼ਿਆਦਾ ਨਹੀਂ ਲੜੇ, ਏਦਾਂ ਕਦੇ ਵੀ ਨਹੀਂ ਲੜੇ, ਮਾਰ ਪਿੱਟ ਤਾਂ ਇੰਨੀ ਜ਼ਿਆਦਾ ਹੁੰਦੀ ਵੀ ਨਹੀਂ ਸੀ ਕਦੇ ਵੀ। ਕੱਲ ਹੀ ਹੋਈ ਬਸ। ਮੈਂ ਦੇਖਿਆ ਨਹੀਂ, ਬਸ ਅੰਦਰ ਆ ਕੇ ਬਸ ਇੱਕ ਵਾਰੀ ਮਾਰਿਆ ਸੀ ਉਹਨਾਂ ਨੇ, ਉਦੋਂ ਮੈਂ ਛੁਡਾਇਆ ਸੀ ਪਾਪਾ ਨੂੰ ਬਾਹਰ। ਸਾਰੇ ਕਹਿੰਦੇ ਸ਼ਾਪ ਤੇ ਹੋਇਆ, ਉਦੋਂ ਆਪਾਂ ਅੰਦਰ ਸੀ, ਉਦੋਂ ਆਪਾਂ ਕੁਝ ਵੀ ਨਹੀਂ ਦੇਖਿਆ।
ਜਿਹੜੀ ਲੜਾਈ ਹੋਈ ਆ ਮੰਮੀ ਦੇ ਡੈਡੀ ਦੀ ਤੇਰੇ, ਉਹ ਬਾਹਰ ਗਲੀ ਦੇ ਵਿੱਚ ਹੋਈ ਆ?
ਨਹੀਂ, ਸ਼ਾਪ ਤੇ।
ਸ਼ੌਪ ਕਿੱਥੇ ਆ?
ਸ਼ਾਪ ਅਟੈਚ ਆ ਘਰ ਦੇ ਨਾਲ ਹੀ ਆ ਬਾਹਰ।
ਘਰ ਦੇ ਬਾਹਰ ਹੀ ਆ?
ਹਾਂਜੀ, ਨਹੀਂ, ਅਟੈਚ ਆ, ਪਹਿਲਾਂ ਸ਼ਾਪ ਆਂਦੀ ਫਿਰ ਘਰ ਆਂਦਾ ਆ।
ਇੱਕ ਅਹ, ਇੱਕ ਆਇਆ ਮਾਮਲਾ ਧਿਆਨ ਦੇ ਵਿੱਚ ਕਿ ਕਹਿੰਦੇ ਕੁੜੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ, ਉਹ ਕੀ ਮਾਮਲਾ ਹੈਗਾ?
ਇਹ ਲੜਕੀ ਹੈ ਮਨੀਸ਼ਾ, ਇੱਥੇ ਗਈ ਪੰਦਰਾਂ ਸਾਲ ਹੋ ਗਏ, ਤੇ ਰਾਤੀ ਇੱਕ ਪੁਆਇਜ਼ਨ ਕੇਸ ਦੇ ਸੰਬੰਧ ਚਿੱਟ ਆਪਾਂ ਨੂੰ ਮਸੂਲ ਹੋਈ ਸੀ ਤੇ ਆਪਾਂ ਉਹ ਤੋਂ ਬਾਅਦ ਜਿਹੜਾ ਹੈਗਾ ਲੜਕੀ ਦੇ ਜਿਹੜਾ ਮਾਂ ਬਾਪ ਆ, ਉਹਨਾਂ ਦੇ ਬਿਆਨਾਂ ਤੇ ਆਪਾਂ ਜੋ ਫਰਦਰ ਕਾਰਵਾਈ ਬਣਦੀ ਕਰ।
ਬਿਆਨ ਕਿਹਨੇ ਦਰਜ ਕਰਾਏ?
ਬਿਆਨ ਦਾ ਬ੍ਰਦਰ ਹੈ ਜੀ।
ਕੀ ਮਾਮਲਾ ਕੀ ਦਰਜ ਕੀਤਾ ਹੁਣ?
ਮਾਮਲਾ ਉਹੀ ਹੈ ਜੀ ਕਿ ਮੰਨ ਲਓ ਸਾਡੀ ਲੜਕੀ ਇੱਥੇ ਇੱਦਾਂ ਦਾ ਵਿਆਹੀ ਸੀ। ਬਾਕੀ ਜੋ ਹੁਣ ਅੰਡਰ ਦੇਖੋ ਕੇਸ ਅਜੇ ਇਨਵੈਸਟੀਗੇਸ਼ਨ ਚੱਲਣੀ ਆ, ਉਹ 'ਚ ਜੋ ਤੱਥ ਸਾਹਮਣੇ ਆਉਣਗੇ ਆਪਾਂ ਦੱਸ।
ਜ਼ਹਿਰ ਕੁੜੀ ਨੇ ਖਾਧੀ ਆ ਕਿ ਜਾਂ ਉਹਨੂੰ ਜ਼ਬਰਦਸਤੀ ਖਿਲਾਈ ਗਈ?
ਤੇ ਉਹ ਹਜੇ ਤਾਂ ਫਿਲਹਾਲ ਆਪਾਂ ਬਿਆਨ ਲੈ ਰਹੇ ਹਾਂ, ਬਿਆਨ ਲੈ ਕੇ ਜੋ ਕਾਰਵਾਈ ਬਣਦੀ ਕਰਦਾ।